ਗੱਟੂ ਨੇ ਵਢਾਏ ਸਾਡੇ ਹੁਣ ਦੋ ਪਤੰਗ। ਕਿਵੇਂ ਲੱਗਿਆ? ਵਧੀਆ ਤੇਰਾ ਗੱਟੂ?
ਅੱਗ 'ਚ ਜਾਂਦੇ
ਸੜਿਆ ਹੋਇਆ ਗੱਟੂ, ਇਹਨੂੰ ਅੱਗ ਚ ਲਾਓ ਯਾਰ, ਸੜੇ ਹੋਏ ਗੱਟੂ ਨੂੰ ਸਿੱਟੋ ਇੱਥੋਂ, ਭਗਾ ਕੇ ਮਾਰਦੇ ਆ। ਤੇ ਹੁਣ ਲੈ ਕੇ ਆਉਣਾ ਆਪਾਂ ਹੋਰ ਲੈ ਕੇ ਆਉਣਾ।
ਨਵਾਂ ਨਵਾਂ ਲਿਆਉਣਾ
ਕਿਹੜੀ ਲਿਆਉਣਾ ਆਪਾਂ?
ਹੈ ਫੈਕਟਰ ਦਾ।
ਕਿਹੜਾ ਗੱਟੂ ਲਿਆਉਣਾ ਹੁਣ ਆਪਾਂ? ਫਾਈਟਰ ਦਾ ਹੁਣ ਗੱਟੂ ਹੋਰ ਲੈ ਕੇ ਆਉਣਾ, ਇਹ ਤਾਂ ਹੈ ਨਹੀਂ ਕੰਮ ਦਾ ਬਈ ਦੋ। ਤੇ ਹੁਣ ਪਤੰਗ ਚੜਾਉਣ ਲੱਗੇ ਆ। ਉਹ ਦੇਖੋ,
ਓਏ ਆ ਝੜਖੜੀ ਦੇ ਲੂਏ
ਸਾਨੂੰ ਕਾਪੀ ਮਿਲ ਗਈ ਇਹਦੀ, ਕੁਝ ਵੀ ਲਾ ਲਓ, ਪਰ ਆਹ ਓਰੀਜਨਲ ਆ ਦੇਖੋ ਜੀ, ਸਟੈਂਪ ਲੱਗੀ ਹੋਈ ਆ ਉਰੇ, ਇਹ ਸਹੀ ਆ। ਜੱਟ ਪੂਰਾ ਕਾਇਮ ਹੈ। ਤਾਂ hello guys, welcome to back my channel. ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਚੜਾਉਣ ਚੱਲੇ ਆ ਪਤੰਗ, ਤੇ ਗੁੱਟ ਆਪਣ ਲਵੇ ਹੈਗਾ। ਆਪਣੀ ਡੋਰ ਖਰਾਬ ਆ।
ਆ ਦੇ।
ਹਾਂ ਓਏ, ਆਹ ਦੇਖੋ ਥੋੜੀ ਥੋੜੀ ਆ, ਮਤਲਬ ਜੇ ਆਪਾਂ ਹਜੂਕਾ ਮਾਰਾਂਗੇ ਹਨਾ, ਟੁੱਟਣ ਦਾ ਖਤਰਾ।
ਹਾਂ, ਟੁੱਟ ਵੀ ਸਕਦਾ। ਇਹ ਕੀ ਹੋ ਗਿਆ ਯਾਰ ਅੱਜ?
ਇਹ ਕਿਹੜੀ ਆ, ਕਿਹੜੀ ਡੋਰ ਸੀ ਇਹ ਆਪਣੀ?
ਇਹ ਯਾਰ ਗੋਲਡ ਸਟਾਰ ਸੀਗੀ।
ਅੱਛਾ, ਕਿੰਨੇ ਦਾ ਆਇਆ ਸੀ ਇਹ ਗੱਟੂ?
ਇਹ ਯਾਰ 1500 ਦਾ ਮਿਲਿਆ ਸੀਗਾ ਬਲੈਕ ਚ।
ਅੱਛਾ ਅੱਛਾ, ਠੀਕ ਆ। ਤੇ ਪਰ ਵਾਲੀ ਗੱਟੂ ਆ ਨਾ ਹਨਾ ਆਪਣਾ, ਪਰ ਵਾਲਾ ਗੱਟਾ
ਹੈ? ਹਾਂ, ਨਵੀਂ ਲਿਆਂਦਾ ਸੀ ਇਹ, ਚੜਾਈ ਨਹੀਂ ਇਹਦੇ ਨਾਲ ਇੱਕ ਪਤੰਗ ਵੀ ਨਹੀਂ ਚੜਾਇਆ।
ਆਪਾਂ, ਪਰ ਗੋਲਡ ਨਾਲ ਜ਼ਿਆਦਾ ਚੜਾਇਆ ਸੀ। ਤੇ ਅੱਜ ਹੈਗਾ ਕਿਹੜੀ ਆ ਇਹ?
ਉਹਦੇ ਨਾਲ ਚੜਾ ਮੋਨੋ ਗੋਲਡ ਸਟਾਰ ਆ ਗਈ ਇਹ।
ਅੱਛਾ, ਮੋਨੋ ਗੋਲਡ ਆ ਇਹ। ਇਹ ਮੋਨੋ ਗੋਲਡ ਦਾ ਗੱਟੂ ਆ ਆਪਣੇ ਲਵੇ, ਕਾਲੇ ਬਲੈਕ ਜਿਹਾ ਕਲਰ ਚ ਆ ਇਹ। ਤੇ ਅੱਜ ਚੜਾਵਾਂਗੇ ਇਹਦੇ ਨਾਲ। ਤੇ ਪਤੰਗ ਚੜ ਰਹੇ ਆ ਉਧਰ, ਉਹ ਦੇਖੋ ਇੱਧਰ, ਉਹ ਦੇਖੋ।
ਓਏ ਆ ਝੜਖੜੀ ਦੇ ਲੋਹੇ
ਤੇ ਪਤੰਗ ਅੱਜ ਚੜ ਰਹੇ ਆ ਵਧੀਆ, ਤੇ ਲਾਵਾਂਗੇ ਅੱਜ ਆਪਾਂ ਪੂਰੇ ਪੇਚੇ।
ਆ ਲਾ ਦੀ ਪੁਰਾਣੀ ਜੀ ਡੋਰ ਮੂਹਰੋਂ।
ਆਹ ਆਪਣੇ ਲਵੇ ਹੈਗੀ ਆ ਝੜਖੜੀ ਪਈ ਸੀ।
ਓਏ ਇਹਦਾ ਲੜ ਕਿੱਥੇ ਆ?
ਕਿਹਦਾ
ਉਹਦੇ ਤੂੰ ਲਵੇਟੀ, ਲੜ ਕਿੱਥੇ ਆ ਇਹਦਾ?
ਲੜ ਲੁੜ ਮੇਰੇ ਤਾਂ ਬਲੇਟੀ ਹੋਈ ਐਸੀ ਵੈਸੀ ਹੁੰਦੀ ਆ, ਐਵੇਂ ਕਹਿੰਦਾ ਇਹ।
ਡੱਡ ਜਿੰਨੀ ਝੜਖੜੀ ਯਾਰ, ਲੜ ਨਹੀਂ ਲਾਇਆ
ਆਹ ਦੇ, ਆਹ ਦੇ, ਲੱਭ ਗਿਆ, ਲੱਭ ਗਿਆ, ਆਹ ਲੱਭ ਗਿਆ।
ਆ।
ਰੱਬ ਦਾ ਨਾਂ ਤਾਂ ਲੈ ਲਿਆ। ਤੇ ਹੁਣ ਗੋਰਾ ਵੀਰਾ ਤਲਾਮਾ ਪਾ ਰਿਹਾ ਹੈਗਾ ਇਹਨੇ। ਤੇ ਹਵਾ ਅੱਜ ਬਹੁਤ ਹੀ ਜ਼ਿਆਦਾ ਵਧੀਆ ਹੀ ਚੱਲ ਰਹੀ ਹੈ ਤੇ ਧੁੱਪ। ਲੋ ਜੀ, ਤਲਾਮ ਤਾਂ ਆਪਣੇ ਪੈ ਗਿਆ ਹੁਣ ਤੇ ਚੜਾਉਣੇ ਆ। ਡਿਜ਼ਾਈਨ ਤੁਸੀਂ ਚੈੱਕ ਕਰੋ ਯਾਰ, ਇੱਕ ਵਾਰ ਪਤੰਗ ਦਾ ਕਿੰਨਾ ਵਧੀਆ ਲੱਗ ਰਿਹਾ ਹੈ ਨਾ, ਬਲੈਕ, ਗ੍ਰੀਨ ਤੇ ਪਰਪਲ ਜਿਹਾ ਆ ਗਿਆ। ਉਹ ਤਾਂ ਸਹੀ ਹੈ ਪਿਆ ਤਲਾਮ ਉਹ ਮੈਂ ਤਾਂ ਹੈਂ ਪਤੰਗ ਹੀ ਪਾਟਿਆ ਹੋਇਆ ਨਿਕਲ ਗਿਆ, ਦੇਖਿਆ ਨਹੀਂ।
ਪਾਟਿਆ ਹੋਇਆ ਇਹ।
ਚੇਪੀ ਹੈ ਨਹੀਂ ਆਪਾਂ ਲਵੇ।
ਚੇਪੀ ਯਾਰ ਭੁੱਲ ਗਿਆ।
ਹੁਣ ਆ ਚੜਾਉਣਾ, ਪਰੀ ਚੜਾਉਣਾ।
ਚੇਪੀ ਲਾਉਣਾ ਇਹਦੇ ਉੱਤੇ।
ਅੱਛਾ,
ਪੂਸ ਜੀ ਆ ਗਈ।
ਉਹ ਜੱਟੋ ਚੇਪੀ ਆਪਾਂ ਲਾ ਲਈ ਆ ਤੇ ਹੁਣ ਪਤੰਗ ਚੜਾਉਣ ਲੱਗੇ ਆ। ਪਤੰਗ ਚੜ ਗਿਆ ਆਪਣਾ। ਉਹ ਦੇਖੋ, ਮਾਹੌਲ ਪੂਰਾ ਬਣਿਆ ਪਿਆ ਪਤੰਗਾਂ ਦਾ। ਪਤੰਗ ਪੂਰੀ ਬਣਾ ਰਿਹਾ, ਸਮਝ ਹੀ ਨਹੀਂ ਆ ਰਹੀ ਕਿਹਦੇ ਨਾਲ ਲਾਈ ਵਿੱਚ ਆ। ਲੋ ਜੀ, ਪਰੀ ਚੜ ਗਈ ਆਪਣੀ 2025। ਆਹ ਸਹੀ ਖਿੱਚ ਬਣਾਉਂਦੀ ਆ ਹਨਾ, ਆਹ ਪੂਰੀ ਵਧੀਆ ਖਿੱਚ ਬਣਾਈ ਜਾਂਦੀ ਆ।
ਆ
ਲੋ ਗਾਇਸ, ਪਰੀ ਆਪਣੀ ਚੜ ਗਈ। ਡੋਰ ਫੜ ਲਈ ਯਾਰ ਉਹ ਜਵਾਕ ਜੇ ਆਪਣੇ।
ਡੋਰ ਦੂਜੀ ਲਿਆਉਣੀ ਯਾਰ।
ਓਏ ਆਹੀ ਝੜਖੜੀ ਲਾਏ, ਸੋਹਣੀ ਆ ਜੇ, ਵਧੀਆ ਇਹ ਝੜਖੜੀ ਵਧੀਆ।
ਹੈ ਝੜਖੜੀ ਬੇਕਾਰ ਆ।
ਆਹ ਗੁੱਟ ਤੇਰਾ ਜਮਾ ਬੇਕਾਰ ਆ ਯਾਰ, ਆਹ ਗੁੱਟ ਹੈ ਨਹੀਂ ਬਈ ਕੰਮ ਦਾ ਜਮੀ ਯਾਰ।
ਯਾਰ ਹੋਰ ਕੀ ਨਾ
ਇੰਨੇ ਪਤੰਗ ਵਢਾਤੇ ਜਿਹੜੇ ਸੜੇ ਹੋਏ ਗੁੱਟ ਨੇ। ਗੱਟੂ ਨੇ ਵਢਾਏ ਸਾਡੇ ਹੁਣ ਦੋ ਪਤੰਗ। ਕਿਵੇਂ ਲੱਗਿਆ? ਵਧੀਆ ਤੇਰਾ ਗੱਟੂ?
ਅੱਗ 'ਚ ਜਾਂਦੇ
ਸੜਿਆ ਹੋਇਆ ਗੱਟੂ, ਇਹਨੂੰ ਅੱਗ ਚ ਲਾਓ ਯਾਰ, ਸੜੇ ਹੋਏ ਗੱਟੂ ਨੂੰ ਸਿੱਟੋ ਇੱਥੋਂ, ਭਗਾ ਕੇ ਮਾਰਦੇ ਆ। ਤੇ ਹੁਣ ਲੈ ਕੇ ਆਉਣਾ ਆਪਾਂ ਹੋਰ, ਲੈ ਕੇ ਆਉਣਾ ਕਿਹੜੀ ਲਿਆਉਣਾ ਆਪਾਂ?
ਨਵਾਂ ਨਵਾਂ ਲਿਆਉਣਾ ਹੈ ਫੈਕਟਰ ਦਾ।
ਕਿਹੜਾ ਗੱਟੂ ਲਿਆਉਣਾ ਹੁਣ ਆਪਾਂ? ਫਾਈਟਰ ਦਾ ਹੁਣ ਗੱਟੂ ਹੋਰ ਲੈ ਕੇ ਆਉਣਾ, ਇਹ ਤਾਂ ਹੈ ਨਹੀਂ ਕੰਮ ਦਾ ਬਈ। ਦੋ ਪਤੰਗ ਵਢਾਤੇ ਨੇ, ਬੇਇੱਜ਼ਤੀ ਕਰਾ ਰਿਹਾ ਸਾਡੀ ਹੁਣ ਪੂਰੀ। ਹੋਰ ਲਿਆਉਣੇ ਹੁਣ ਆਪਾਂ ਇੰਨੇ ਗੱਟੂ ਪੂਰੀ ਰੱਖ ਜਾਣਾ ਇਹਨਾਂ ਨੂੰ। ਚਲੋ ਮਿਲਦੇ ਆ ਹੁਣ, ਨਵਾਂ ਗੱਟੂ ਲੈ ਕੇ ਆਉਣਾ ਹੁਣ ਆਪਾਂ। ਲੋ ਜੱਟੋ, ਆ ਗਏ ਆਪਾਂ ਗੱਟੂ ਲੈ ਕੇ ਆਪਣਾ, ਤੇ ਆਹ ਲਿਆਂਦਾ ਹੁਣ ਆਪਾਂ ਦੇਖੋ ਨਵਾਂ। ਮੈਂ ਹੈ ਤਾਂ ਪੁਰਾਣੀ ਆ, ਨਵੇਂ ਵਾਂਗੂ ਆ, ਬਸ ਥੋੜੀ ਖਾਦਾ ਹੋਇਆ।
ਆ ਬੜੀ
ਇਹ ਹੈਗਾ ਕਿ ਜੀ ਮੋਨੋ ਫਾਈਟਰ ਦਾ, ਤੇ ਪਹਿਲਾਂ ਵਾਲਾ ਆਪਣਾ ਆ ਪਿਆਗਾ। ਇਹ ਕਿਹੜਾ ਸੀ? ਗੋਲਡ ਦਾ, ਮੋਨੋਫਿਲ ਗੋਲਡ ਪਤਾ ਨਹੀਂ ਹਨਾ, ਮੋਨੋਫਿਲ ਦਾ ਹੀ ਸੀ ਇਹ।
ਹੁਣ ਤਾਂ ਨਾ ਲੈਣ ਨੂੰ ਵੀ ਨਹੀਂ ਹੈਗਾ।
ਤੇ ਇਹ ਯਾਰ ਬਈ ਮਨੀ ਵੇਸਟ ਹੋਈ ਆ ਗੱਟੂ ਤੇ, ਇਹ ਆ ਗੱਟੂ ਨਾ ਹੀ ਲਿਓ, ਜਾਂ ਸਾਨੂੰ ਕਾਪੀ ਮਿਲ ਗਈ ਇਹਦੀ, ਕੁਝ ਵੀ ਲਾ ਲਓ। ਪਰ ਆਹ ਓਰੀਜਨਲ ਆ ਦੇਖੋ ਜੀ, ਸਟੈਂਪ ਲੱਗੀ ਹੋਈ ਆ ਉਰੇ, ਇਹ ਸਹੀ ਆ। ਤੇ ਹੁਣ ਆਪਾਂ ਇਹਦੇ ਨਾਲ ਚੜਾਉਣੇ ਆ, ਦੇਖਦੇ ਆ ਹੁਣ ਆਪਣਾ ਵੱਢਿਆ ਜਾਂਦਾ ਕਿ ਨਹੀਂ। ਤੇ ਚਲੋ ਜੀ ਪਾਈਏ ਤਲਾਮਾ ਤਲੂਮਾ ਪਤੰਗ ਤੇ ਸੱਜ ਤੇ ਕਾਲੇ ਤੇ। ਤਲਾਮ ਦੇਖੋ ਪਾਏ ਲੈ, ਇੰਨੇ ਇੰਨੇ ਮੋਟੇ ਗਲੇ ਕਰਤੇ।
ਖੜ ਜਾ,
ਚਲੋ ਲੋ ਜੀ, ਚੜਾਉਣੇ ਆਪਾਂ ਪਤੰਗ ਆਪਣਾ। ਕਾਲਾ ਸਾਜ ਚੜਾ ਰਹੇ ਆ ਗਾਇਸ, ਕਾਲਾ ਸਾਜ। ਉਹ ਫੜ ਗਿਆ ਓਏ, ਉਹ ਫੜ ਗਿਆ, ਪਾੜ ਗਿਆ ਯਾਰ। ਓਹੋ ਤੂੰ ਵੀ ਕਰ।
ਹੋ ਗਿਆ ਨੁਕਸਾਨ, ਕਰਤਾ ਕੰਮ ਉਹਦੀ ਨਾਲੇ ਮੈਂ ਤੈਨੂੰ ਕਿਹਾ ਸੀ।
ਵਾਹ ਯਾਰ, ਓਹੋ ਆ ਲੈ, ਆ ਪਾੜ ਗਿਆ ਸਾਰਾ।
ਪਰ
ਅੱਜ ਯਾਰ ਭਾਈ ਘਰ ਭੀੜੇ ਹੈਗੇ ਯਾਰ। ਪਹਿਲਾਂ ਦੋ ਪਤੰਗ ਬਣਾ ਲਏ, ਹੁਣ ਆਹ ਚੜਾਇਆ ਤਾਂ ਇਹ ਵੀ ਪਾੜ ਗਿਆ ਯਾਰ। ਕੀ ਕਰੂ ਬੰਦਾ, ਲੈ ਸਾਰਾ ਪੱਟਿਆ ਪਿਆ। ਓਹੋ, ਹਵਾ ਇੱਕ ਵਾਰੀ ਤੇਜ਼ ਚੱਲੀ ਜਾਂਦੀ ਅੱਜ। ਹੁਣ ਨਿਊ, ਚਲੋ ਜੀ ਨਿਊ ਚੜਾਓ ਯਾਰ।
ਨਿਊ
ਝੱਬਦੇ ਲੱਗਿਆ ਉਹ ਤਾਂ ਹੁਣ ਪੱਟਿਆ ਤੇ ਹੁਣ ਆ ਵੀ ਗਈ ਲੈ, ਸਿੱਧੂ ਮੂਸੇ ਵਾਲੀ ਪਰੀ ਵੀ ਗਈ ਲੈ। ਅੱਜ ਹੋ ਕੀ ਰਿਹਾ ਆਪਣੇ ਨਾਲ, ਮੈਨੂੰ ਤਾਂ ਨਹੀਂ ਸਮਝ ਹੋ ਰਿਹਾ। ਆਹ ਪਤੰਗਾ ਜੂਈ ਜਾਇਆ ਲੈ,
ਪੁਰਾਣੇ ਪੁਰਾਣੇ ਪਤੰਗ ਦੇ ਸੀ ਯਾਰ,
ਤੀਲਾਂ ਹੀ ਯਾਰ ਸੱਟਣੀ ਹੈਗੀ ਇਹਨਾਂ ਦੀਆਂ, ਪਤੰਗ ਹੀ ਬੇਕਾਰ ਜਿਹਾ। ਮੈਂ ਕਹਿਣਾ ਸੁੱਟ ਦੇ ਉਹ ਹਵਾ 'ਚ, ਜਿਹਦੇ ਕਰਮਾਂ 'ਚ ਉਹ ਲੈ ਜਾਣਗੇ। ਮਨ ਖਰਾਬ ਹੋ ਗਿਆ ਅੱਜ ਪੂਰਾ।
ਇਹਨੂੰ ਚੜਾਉਣੇ ਸੀ
ਇਹ ਦੇਣਾ ਹੁਣ ਤੋੜਦੀ
ਇੱਕ ਵਾਰੀ ਯਾਰ ਉਹਨਾਂ ਦਾ ਵੱਢਣਾ ਗਾ ਜਿਹੜੇ ਹੋ,
ਉਹਦਾ। ਲੋ ਦੇਖ, ਉਹਨਾਂ ਨੇ ਸਾਡਾ ਪਤੰਗ ਵੜਤਾ ਯਾਰ। ਚੱਲ ਕੋਈ ਨਹੀਂ, ਪਤੰਗ ਤਾਂ ਖਾਤੇ ਚੜ ਰਿਹਾ ਅੱਜ।
ਪਰ ਵੱਢਣੀ ਉਹਨਾਂ ਦਾ
ਵੱਢਣਾ ਇੰਨਾ, ਬਸ ਇੱਕ ਪਤੰਗ ਵੱਢਿਆ ਜਾਵੇ ਵਾਧੂ ਆ, ਅਸੀਂ ਖੁਸ਼ ਆ।
ਇੱਧਰ ਤਾਂ ਲੱਗਣ ਸਾਰੀ,
ਤੇ ਉਹ ਲਾਤਾ, ਉਹ ਲਾਤਾ ਉਹਨਾਂ ਦਾ।
ਇਹਦਾ ਲੱਗਣ ਸਾਰੀ ਲਾਉਂਗੀ ਅਗਲੀ।
ਚੱਲ ਸ਼ੁਕਰ ਆ ਉਹ ਐਤਕੀ ਤਾਂ ਲਾਇਆ ਗੁੱਟ ਸਹੀ ਆ ਬਈ, ਇੱਜ਼ਤ ਬਚਾ ਲਈ ਐਤਕੀ, ਨਾ ਹੁੰਦਾ ਤਾਂ ਬੇਇੱਜ਼ਤੀ ਬਹੁਤ ਹੋਣੀ ਸੀ।
ਤੈਨੂੰ ਕਿਹਾ ਸੀ
ਵਧੀਆ ਪਤੰਗ ਚੜੀ ਜਾਂਦੇ ਆ।
ਆ
ਚਲੇ।
ਹੋਰ ਫੜੋ, ਉਹਨੂੰ ਵੀ ਲਪੇਟ ਦਿਆ ਕਰੋ ਵਿੱਚ ਹੀ।
ਲੋ, ਅਸੀਂ ਡੋਰ ਦੇ ਰਹੇ ਹਾਂ ਬੱਚਿਆਂ ਨੂੰ, ਤੇ ਇਹਨਾਂ ਨੇ ਨਾ ਸਾਡਾ ਪਤੰਗ ਫੜਿਆ ਨਹੀਂ ਸੀ, ਤੇ ਤਾਂ ਕਰਕੇ ਆਪਾਂ ਇਹਨਾਂ ਨੂੰ ਚਲੋ ਡੋਰ ਲੈ ਲਓ।
ਪਤੰਗ ਨਾ ਫੜਿਆ ਕਰ ਚੰਗਾ। ਪਤੰਗ ਤੈਨੂੰ ਆਏ ਦੇ ਦਿਆ ਕਰਾਂਗੇ, ਡੋਰ ਫੜਿਆ ਨਾ ਕਰੋ ਨਾ, ਕਿਸੇ ਹੋਰ ਨੂੰ ਫੜਨ ਦਿਆ ਕਰ।
ਫੜਿਆ ਨਾ ਯਾਰ ਕਰੋ, ਠੀਕ ਹੈ? ਖੁਸ਼ ਹੋ?
ਖੁਸ਼ ਹੁਣ ਤੂੰ ਸਾਡੇ ਨਾਲ ਰਲ ਗਿਆ।
ਬਸ ਠੀਕ ਹੈ, ਤੇ ਰਲ ਗਿਆ ਹੁਣ ਸਾਡੀ ਟੀਮ 'ਚ ਆ ਗਿਆ, ਠੀਕ ਹੈ। ਲੋ ਜੱਟੋ, ਤੁਸੀਂ ਦੇਖ ਹੀ ਲਿੱਤਾ ਆਪਣਾ ਬਲੌਗ ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ। ਬਈ ਮਜ਼ਾ ਬਹੁਤ ਆ ਯਾਰ। ਪਹਿਲਾਂ ਤਾਂ ਫੁੱਲ ਬੇਇੱਜ਼ਤੀ ਹੋਈ, ਉਹ ਪਤੰਗ ਹੀ ਪਹਿਲਾਂ ਗੁੱਟ ਗੁੱਟ ਆਪਾਂ ਜਮਾ ਬੇਕਾਰ ਸੀ ਆਪਣੇ ਲਵੇ ਉਹ, ਤੇ ਮੁੜ ਕੇ ਆਪਾਂ ਤੁਹਾਡੇ ਮੈਂ ਲੈ ਕੇ ਆਇਆ ਦੂਜਾ ਗੁੱਟ ਤੇ ਲਾ ਤੇ ਹਾਂ, ਤੇ ਅੱਧੇ ਆਪਾਂ ਹਜੇ ਰਿਕਾਰਡ ਨਹੀਂ ਕਰੇ ਹੈਗੇ, ਊਂ ਮਗਰੋਂ ਹੀ ਬਹੁਤ ਲਾਤੇ ਸੀ ਪਤੰਗ ਉਹਦੇ ਨਾਲ।
ਲਾ ਤੇ ਨਾ 8 ਪਤੰਗ ਮੰਨਦਾ ਹੈ,
ਤੇ ਚਲੋ ਫਿਰ ਜੱਟੋ, ਚੈਨਲ ਤੇ ਨਵੇਂ ਹੋ ਜੀ, ਕਰ ਦਿਓ ਆਪ ਹੀ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਲਾਈਕ ਪਲੀਜ਼, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਆਪਾਂ ਬਹੁਤ ਕੁਝ ਕਰ ਸਕਦੇ ਹਾਂ।
ਭਜਾ ਤੇ ਸਾਰੇ ਹੀ।
ਚੈਨਲ ਨੂੰ ਆਈਂ ਪਿਆਰ ਕਰਦੇ ਰਹੋ। ਚਲੋ ਜੱਟੋ, ਮਿਲਦੇ ਆਪਾਂ ਹੁਣ ਨੈਕਸਟ ਵੀਡੀਓ ਦੇ ਅੰਦਰ। ਬਾਏ।